ਨਾ ਚਿੱਤਰੈ ਨਾ ਮਿੱਤਰੈ, ਪਰੇ ਹੈ ਪਵਿੱਤਰੈ। ਕ੍ਰਿਸ਼ੀ ਸੈ ਦ੍ਰਿਸੈ ਕ੍ਰਿਸੈ, ਭਗਵਤੀ ਛੰਦ ਤਵਾ ਪ੍ਰਸਾਦ ਕਥ ਕੇ। ਕਿਆ ਸੁਖ ਦੇਸੈ, ਕਿਆ ਭੇਸੈ, ਕਿਆ ਗਾਂਜੇ ਕਰਮੈ, ਕਿਆ ਪੰਜ ਭਰਮੈ, ਕਿਆ ਬਿਜ ਲੋਕੈ ਸੋਕੈ, ਕਿਵ ਦੂਤ ਵਰਨੈ, ਕਿਵ ਕੂਟ ਕਰਨੈ, ਕੇ ਰਾਜੰ ਕਿਰਪਾ ਹੈ, ਕੇ ਧਰਮ ਤੁਜਾ ਹੈ, ਕੇ ਸੋਕ ਵਰਨੈ, ਕੇ ਸਰਬਾ ਭਰਨੈ, ਕੇ ਜਗਤੰ ਕਰਿਤੀ ਹੈ, ਕੇ ਸਤਰੰ ਸਤਰੀ ਹੈ, ਕੇ ਬ੍ਰਹਮ ਕੂਪਨ ਭਵ ਰੂਪੈ, ਕੇ ਆ ਦੇਵ ਹੈ, ਕੇ ਆ ਭੇਵ ਹੈ, ਕੇ ਸਤਰ ਮਹੀਨਾ ਏਕਾ ਦੀਨੈ, ਕੇ ਰੋਜੀ ਰਜਾਇ ਕੈ ਰਹੀਮਾ ਰਹਾ ਕੈ, ਕੇ ਪਾਤ ਅਭਿ ਹੈ, ਅਵਲ ਵੈਵ ਹੈ, ਕੇ ਅਵਤ ਗੁਨਾਹ ਕੇ ਸਾਂਤ ਹੈ, ਕੇ ਕਾਰਨ ਕੁਟੁੰਬ ਹੈ, ਕੇ ਰੋਜੀ ਬਹੰਦ ਹੈ, ਕੇ ਰਾਜ ਗਰਹੀਮ ਹੈ, ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀ ਹੈ, ਕੇ ਸਰਬੰ ਦਰੀ ਹੈ।